ਦੋ ਹਜ਼ਾਰ ਰੁਪਏ ਤੋਂ ਵੱਧ ਦੇ ਕਰੋਗੇ U P I ਦੇ ਲੈਣ ਦੇਣ ਤਾਂ ਦੇਣਾ ਪਵੇਗਾ G S T। ਕੇਂਦਰ ਸਰਕਾਰ ਕਰ ਰਹੀ ਹੈ ਇਸ ਉੱਤੇ ਵਿਚਾਰ। ਜਾਣੋ ਸਰਕਾਰ ਦੇ ਇਸ ਦਾਅਵੇ ਦੇ ਵਿੱਚ ਕਿੰਨੀ ਹੈ ਸੱਚਾਈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਦਰਅਸਲ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਅਤੇ ਕੁਝ ਪਲੇਟਫਾਰਮ ਦੇ ਉੱਤੇ ਇਹ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਕੇਂਦਰ ਸਰਕਾਰ ਦੋ ਹਜ਼ਾਰ ਰੁਪਏ ਤੋਂ ਵੱਧ ਦੇ U P I ਲੈਣ ਦੇਣ ਦੇ ਉੱਤੇ G S T ਲਗਾਉਣ ਦੇ ਉੱਤੇ ਵਿਚਾਰ ਕਰ ਰਹੀ ਹੈ। ਹੁਣ ਇਸ ਗੱਲ ਦੇ ਉੱਤੇ ਕਿੰਨੀ ਕੁ ਸੱਚਾਈ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ, ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸਾਂਝੀ ਕਰ ਦਿਓ। ਹਾਲਾਂਕਿ ਸਰਕਾਰ ਨੇ ਇਹਨਾਂ ਦਾਅਵਿਆਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ ਅਤੇ ਕਿਹਾ ਹੈਗਾ ਕਿ ਇਹ ਖਬਰਾਂ ਪੂਰੀ ਤਰ੍ਹਾਂ ਝੂਠੀ, ਗੁੰਮਰਾਹਕੁੰਨ ਅਤੇ ਬੇਬੁਨਿਆਦ ਹੈ। ਵਿੱਤ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕਿਹਾ ਹੈਗਾ ਕਿ ਸਰਕਾਰ ਦੇ ਕੋਲ ਅਜਿਹਾ ਕੋਈ ਪ੍ਰਸਤਾਵ ਨਹੀਂ ਹੈ। ਵਿੱਤ ਮੰਤਰਾਲੇ ਨੇ ਇਹ ਸਪਸ਼ਟ ਕੀਤਾ ਹੈਗਾ ਕਿ G S T ਸਿਰਫ ਉਹਨਾਂ ਚਾਰਜਸ ਦੇ ਉੱਤੇ ਲਗਾਇਆ ਜਾਂਦਾ ਹੈ ਜੋ ਪੇਮੈਂਟ ਗੇਟਵੇ ਜਾਂ ਫਿਰ ਹੋਰ ਤਰੀਕਿਆਂ ਦੇ ਰਾਹੀਂ ਵਸੂਲੀ ਜਾਂਦੀ ਹੈ, ਸੇਵਾ ਫੀਸ ਜਿਵੇਂ ਕਿ ਦੇ ਨਾਲ ਸੰਬੰਧਿਤ ਹਨ। ਹਾਲਾਂਕਿ ਜਨਵਰੀ ਦੋ ਹਜ਼ਾਰ ਵੀਹ ਤੋਂ C B D T ਨੇ P to M U P I ਲੈਣ ਦੇਣ ਦੇ ਉੱਤੇ ਜੋ ਕਿ M D R ਹਟਾ ਦਿੱਤਾ ਹੈ, ਜਿਸ ਦਾ ਮਤਲਬ ਹੈ ਕਿ U P I ਭੁਗਤਾਨਾਂ ਦੇ ਉੱਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾ ਰਿਹਾ, ਤਾਂ ਇਸ ਦੇ ਲਈ G S T ਲਗਾਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਵਿੱਤ ਮੰਤਰਾਲੇ ਨੇ ਇਹ ਵੀ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਸਰਕਾਰ ਦਾ ਉਦੇਸ਼ ਡਿਜੀਟਲ ਭੁਗਤਾਨਾਂ ਅਤੇ ਖਾਸ ਕਰਕੇ U P I ਨੂੰ ਉਤਸ਼ਾਹਿਤ ਕਰਨਾ ਹੈ। ਇਸ ਦੇ ਤਹਿਤ U P I incentive scheme ਵਿੱਤੀ ਸਾਲ ਦੋ ਹਜ਼ਾਰ ਇੱਕੀ ਤੇ ਬਾਈ ਤੋਂ ਲਾਗੂ ਕੀਤੀ ਗਈ ਹੈ, ਜੋ ਖਾਸ ਤੌਰ ਦੇ ਉੱਤੇ ਘੱਟ ਰਕਮ ਵਾਲੇ ਪੀ ਟੂ ਐਮ ਲੈਣ ਦੇਣ ਦੇ ਉੱਤੇ ਉਤਸ਼ਾਹਿਤ ਕਰਦੀ ਹੈ। ਤਾਂ ਦੱਸਦੇ ਕਿ ਇਸ ਯੋਜਨਾ ਦੇ ਤਹਿਤ ਸਰਕਾਰ ਦੇ ਵੱਲੋਂ ਹੁਣ ਤੱਕ ਇਨ ਜੋ ਕਿ ਇਨਸੈਂਟਿਵ ਦਿੱਤੇ ਗਏ ਨੇ। ਦੱਸ ਦਈਏ ਕਿ ਵਿੱਤੀ ਸਾਲ ਦੋ ਹਜ਼ਾਰ ਇੱਕੀ ਤੇ ਬਾਈ ਦੇ ਵਿੱਚ ਇੱਕ ਪੁਆਇੰਟ ਤਿੰਨ ਸੌ ਉਨਾਨਵੇਂ ਕਰੋੜ ਰੁਪਏ ਤੇ ਵਿੱਤੀ ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੋ ਪੁਆਇੰਟ ਦੋ ਸੌ ਦਸ ਕਰੋੜ ਰੁਪਏ, ਤਾਂ ਹੁਣ ਜੋ ਕਿ ਵਿੱਤੀ ਸਾਲ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਤੱਕ ਤਿੰਨ ਪੁਆਇੰਟ ਛੇ ਸੌ ਇਕੱਤੀ ਕਰੋੜ ਰੁਪਏ। ਤਾਂ ਇਹ ਅੰਕੜੇ ਦਰਸਾਉਂਦੇ ਨੇ ਕਿ ਸਰਕਾਰ ਛੋਟੇ ਵਪਾਰੀਆਂ ਅਤੇ ਖਾਸ ਖਪਤ ਜੋ ਕਿ ਆਮ ਖਪਤਕਾਰਾਂ ਨੇ, ਉਹਨਾਂ ਨੂੰ ਡਿਜੀਟਲ ਭੁਗਤਾਨ ਅਪਣਾਉਣ ਦੇ ਲਈ ਅਪਣਾਉਣ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਨਿਵੇਸ਼ ਕਰ ਰਹੀ ਹੈ। ਤਾਂ ਏ ਸੀ ਆਈ ਵਰਲਡ ਵਾਈਡ ਦੀ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਅਨੁਸਾਰ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦੁਨੀਆ ਦੇ ਕੁੱਲ ਰੀਅਲ ਟਾਈਮ ਲੈਣ ਦੇਣ ਦਾ ਜੋ ਕਿ ਉਨਾਨਵੇਂ ਪਰਸੈਂਟ ਹੋਵੇਗਾ, ਜੋ ਸਾਬਤ ਕਰਦਾ ਹੈ ਕਿ ਭਾਰਤ ਡਿਜੀਟਲ ਭੁਗਤਾਨ ਦੇ ਖੇਤਰ ਦੇ ਵਿੱਚ ਇੱਕ ਵਿਸ਼ਵ ਪੱਧਰੀ ਨੇਤਾ ਜੋ ਕਿ ਬਣ ਗਿਆ। ਤਾਂ U P I ਲੈਣ ਦੇਣ ਦੀ ਮਾਤਰਾ ਦੇ ਵਿੱਚ ਵੀ ਭਾਰੀ ਉਛਾਲ ਆਇਆ ਹੈ। ਵਿੱਤੀ ਸਾਲ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਕੀ ਪੁਆਇੰਟ ਤਿੰਨ ਲੱਖ ਕਰੋੜ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਦੋ ਸੌ ਸੱਠ ਪੁਆਇੰਟ ਛਪੰਜਾ ਕਰੋੜ ਤੱਕ ਹੈ। ਤਾਂ ਇਹਨਾਂ ਦੇ ਵਿੱਚੋਂ ਪੀ ਟੂ ਐਮ ਲੈਣ ਦੇਣ ਦੇ ਉੱਤੇ ਉਨਾਹਠ ਪੁਆਇੰਟ ਤਿੰਨ ਲੱਖ ਕਰੋੜ ਤੱਕ ਪਹੁੰਚ ਗਿਆ, ਜੋ ਕਿ ਵਪਾਰੀਆਂ ਅਤੇ ਗਾਹਕਾਂ ਦੋਵਾਂ ਦੇ ਵਿੱਚ ਡਿਜੀਟਲ ਭੁਗਤਾਨ ਦੇ ਵਿੱਚ ਵੱਧ ਰਹੇ ਵਿਸ਼ਵਾਸ ਨੂੰ ਦਰਸਾਉਂਦਾ ਹੈ। ਤਾਂ ਇਹ ਜੋ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਆਉਂਦੀਆਂ ਨੇ, ਜੋ ਇਨਫੋਰਮੇਸ਼ਨਸ ਆ ਰਹੀਆਂ ਨੇ ਕਿ ਸਰਕਾਰ ਇਸ ਦੇ ਉੱਤੇ ਸੋਚ ਰਹੀ ਹੈ, ਕੇਂਦਰ ਸਰਕਾਰ ਇਸ ਦੇ ਉੱਤੇ ਵਿਚਾਰ ਕਰ ਰਹੀ ਹੈ ਕਿ ਦੋ ਹਜ਼ਾਰ ਤੋਂ ਵੱਧ ਜਾਂ ਫਿਰ ਪੰਜ ਹਜ਼ਾਰ ਤੋਂ ਵੱਧ ਜੇਕਰ ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ ਯੂਪੀਆਈ ਦੇ ਥਰੂ, ਤਾਂ ਤੁਹਾਨੂੰ ਕੋਈ ਚਾਰਜਿਸ ਦੇਣੇ ਪੈਣਗੇ, ਕੋਈ gst ਟੈਕਸ ਲੱਗੂਗਾ। ਪਰ ਤੁਹਾਨੂੰ ਦੱਸ ਦਈਏ ਕਿ ਵਿੱਤ ਮੰਤਰਾਲੇ ਨੇ ਇਹ ਸਪਸ਼ਟ ਕਰ ਦਿੱਤਾ ਹੈਗਾ ਕਿ ਇਹ ਜੋ ਖਬਰਾਂ ਆ ਰਹੀਆਂ ਨੇ, ਇਹ ਜੋ ਬੇਬੁਨਿਆਦ ਨੇ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹਨਾਂ ਨੂੰ ਖਾਰਜ ਕਰ ਦਿੱਤਾ ਹੈ, ਰੱਦ ਕਰ ਦਿੱਤਾ ਹੈ ਕਿ ਅਜਿਹਾ ਕੁਝ ਨਹੀਂ ਹੈ, ਸਗੋਂ ਯੂਪੀਆਈ ਦੀ ਟ੍ਰਾਂਜੈਕਸ਼ਨ ਨੂੰ ਉਤਸ਼ਾਹਿਤ ਕਰਦੀ ਹੈ ਕੇਂਦਰ ਸਰਕਾਰ। ਤਾਂ ਇਹ ਖਬਰ ਤੁਸੀਂ ਧਿਆਨ ਨਾਲ ਜ਼ਰੂਰ ਸੁਣਿਓ, ਕਿਉਂਕਿ ਸ਼ੁਰੂਆਤ ਦੇ ਵਿੱਚ ਤੁਹਾਨੂੰ ਵੀ ਇਹੀ ਲੱਗਿਆ ਹੋਵੇਗਾ ਕਿ ਯੂਪੀਆਈ ਦੇ ਵਿੱਚੋਂ ਜੇਕਰ ਤੁਸੀਂ ਕਿਸੇ ਨੂੰ ਟ੍ਰਾਂਜੈਕਸ਼ਨ ਕਰਦੇ ਹੋ ਦੋ ਹਜ਼ਾਰ ਤੋਂ ਵੱਧ, ਤਾਂ ਤੁਹਾਨੂੰ gst ਦਾ ਟੈਕਸ ਲੱਗੂਗਾ, ਕੋਈ ਚਾਰਜਿਸ ਦੇਣਾ ਪਊਗਾ। ਤਾਂ ਅਜਿਹਾ ਕੁਝ ਵੀ ਨਹੀਂ ਹੈ, ਕਿਉਂਕਿ ਵਿੱਤ ਮੰਤਰਾਲੇ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ gst ਸਿਰਫ ਉਹਨਾਂ ਚਾਰਜਿਸ ਉੱਤੇ ਲਗਾਇਆ ਜਾਂਦਾ ਹੈ ਜੋ ਕਿ ਪੇਮੈਂਟ ਗੇਟਵੇ ਜਾਂ ਫਿਰ ਹੋਰ ਤਰੀਕਿਆਂ ਦੇ ਰਾਹੀਂ ਵਸੂਲੀ ਜਾਂਦੀ ਹੈ, ਜਿਵੇਂ ਕਿ ਸੇਵਾ ਫੀਸ ਹੋ ਗਈ ਹੈ, merchant discount rate M D R ਦੇ ਨਾਲ ਸੰਬੰਧਿਤ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜੋ ਕਿ ਇਸ ਦੇ ਲਈ gst ਲਗਾਉਣ ਦਾ ਸਵਾਲ ਪੈਦਾ ਨਹੀਂ ਹੁੰਦਾ, ਕਿਉਂਕਿ ਯੂਪੀਆਈ ਦੇ ਭੁਗਤਾਨਾਂ ਦੇ ਉੱਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾ ਰਿਹਾ। ਤਾਂ ਯੂਪੀਆਈ ਲੈਣ ਦੇਣ ਦੇ ਉੱਤੇ ਐਮਡੀਆਰ ਹਟਾ ਦਿੱਤਾ ਹੈ, ਜਿਸ ਦਾ ਮਤਲਬ ਹੈ ਕਿ ਕਿਉਂਕਿ ਦੋ ਹਜ਼ਾਰ ਵੀਹ ਤੋਂ ਬਾਅਦ ਸੀਬੀਡੀਟੀ ਨੇ ਪੀ ਟੂ ਐਮ ਯਾਨੀ ਕਿ person to merchant U P I ਲੈਣ ਦੇਣ ਦੇ ਉੱਤੇ ਐਮਡੀਆਰ ਹਟਾ ਦਿੱਤਾ, ਜਿਸ ਦਾ ਮਤਲਬ ਹੈ ਕਿ ਯੂਪੀਆਈ ਭੁਗਤਾਨਾਂ ਦੇ ਉੱਤੇ ਕੋਈ ਵੀ ਵਾਧੂ ਚਾਰਜ ਨਹੀਂ ਲਗਾਇਆ ਜਾ ਰਿਹਾ। ਇਸ ਲਈ gst ਲਗਾਉਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।